ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ 'ਤੇ ਨਕਲੀ ਘਿਓ ਅੰਦਰੋਂ ਬਰਾਮਦ ਹੋਇਆ।
ਆਪਣਾ ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਘਿਓ ਦਾ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਏਗਾ, ਆਬਵੀਅਸਲੀ ਹੈ। ਸੋ ਅੱਜ
ਇੱਕ ਲਾ ਕੇ ਘਿਨਾਉਣੇ ਕਮਾਉਂਦੇ ਨੇ ਚਾਰ ਦੋਸਤੋ, ਪੈਸਿਆਂ ਪਿੱਛੇ ਬੰਦੇ ਰਹੇ ਨੇ ਮਾਰ ਦੋਸਤੋ। ਕਹਿੰਦੇ ਤਰਨ ਤਾਰਨ ਰੋਡ ਅੰਮ੍ਰਿਤਸਰ ਵਿਖੇ ਇੱਕ ਅਜਿਹੀ ਫੈਕਟਰੀ ਦਾ ਪਰਦਾਫਾਸ਼ ਹੋਇਆ ਹੈ, ਜਿੱਥੇ ਘਿਓ ਨਹੀਂ ਜ਼ਹਿਰ ਹੋ ਰਿਹਾ ਸੀ ਤਿਆਰ ਦੋਸਤੋ, ਜ਼ਹਿਰ ਹੋ ਰਿਹਾ ਸੀ ਤਿਆਰ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਜੇ ਮੈਂ ਕਿਸੇ ਪੰਜਾਬੀ ਨੂੰ ਪੁੱਛਾਂ ਕਿ ਕੀ ਤੁਸੀਂ ਘਿਓ ਖਾਂਦੇ ਹੋ, ਤਾਂ ਹਰ ਪੰਜਾਬੀ ਕਹੇਗਾ ਕਿ ਹਾਂ ਭਾਈ, ਘਿਓ ਤਾਂ ਅਸੀਂ ਜ਼ਰੂਰ ਖਾਂਦੇ ਹਾਂ, ਫੁਲਕੇ ਤੇ ਘਿਓ ਲਾਉਂਦੇ ਹਾਂ, ਦਾਲ 'ਚ ਘਿਓ ਪਾਉਂਦੇ ਹਾਂ, ਘਿਓ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਵਰਤਿਆ ਜਾਂਦਾ ਹੈ। ਤੇ ਜੇ ਮੈਂ ਕਿਸੇ ਪੰਜਾਬੀ ਨੂੰ ਪੁੱਛਾਂ ਕਿ ਅੱਜ ਕੱਲ੍ਹ ਐਸਿਡ ਬਣਦਾ, ਕਿ ਅੱਜ ਕੱਲ੍ਹ ਡਕਾਰ ਖੱਟੇ ਖੱਟੇ ਆਉਂਦੇ ਆ, ਕਿ ਅੱਜ ਕੱਲ੍ਹ ਬਦਹਜ਼ਮੀ ਹੁੰਦੀ ਆ, ਤਾਂ ਬਹੁਤੇ ਲੋਕ ਕਹਿਣਗੇ ਹਾਂ ਹੁੰਦੀ ਆ, ਕਿਉਂਕਿ ਜੰਕ ਫੂਡ ਬਹੁਤ ਵੱਧ ਗਿਆ। ਪਰ ਇਸ ਦੇ ਨਾਲ ਦੀ ਨਾਲ ਜੇਕਰ ਮੈਂ ਇਹ ਕਹਾਂ ਕਿ ਇਕੱਲਾ ਨਕਲੀ ਪਨੀਰ ਜਾਂ ਨਕਲੀ ਦੁੱਧ ਪੰਜਾਬ ਵਿੱਚ ਨਹੀਂ ਬਣਦਾ, ਪੰਜਾਬ ਵਿੱਚ ਨਕਲੀ ਘਿਓ ਵੀ ਬਣਦਾ ਹੈ, ਤਾਂ ਤੁਸੀਂ ਹੈਰਾਨ ਹੋ ਜਾਓਗੇ। ਦੱਸ ਦਈਏ ਕਿ ਅੰਮ੍ਰਿਤਸਰ ਤਰਨਤਾਰਨ ਰੋਡ ਤੇ ਇੱਕ ਫੈਕਟਰੀ ਹੈ ਜੀ, ਜੀਕੇ ਫੂਡਸ, ਜਿੱਥੇ ਪੰਜਾਬ ਪੁਲਿਸ, ਪੁਲਿਸ ਪ੍ਰਸ਼ਾਸਨ ਅਤੇ ਫੂਡ ਵਿਭਾਗ ਵੱਲੋਂ ਰਲ ਕੇ ਛਾਪੇਮਾਰੀ ਕੀਤੀ ਜਾਂਦੀ ਹੈ, ਸਾਂਝੇ ਤੌਰ ਤੇ ਛਾਪੇਮਾਰੀ ਕੀਤੀ ਜਾਂਦੀ ਹੈ ਤੇ ਇਸ ਜੀਕੇ ਫੂਡਸ ਫੈਕਟਰੀ ਦਾ ਪਰਦਾ ਫਾਸ਼ ਕੀਤਾ ਜਾਂਦਾ ਹੈ। ਵਿਕਰਮਜੀਤ ਸਿੰਘ ਇਸ ਦਾ ਮਾਲਕ ਹੈ ਔਰ ਦੱਸਿਆ ਜਾ ਰਿਹਾ ਕਿ ਇੱਥੇ ਵੱਡੀ ਤਾਦਾਦ ਵਿੱਚ ਨਕਲੀ ਘਿਓ ਤਿਆਰ ਹੋ ਰਿਹਾ ਸੀ। ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ, ਤਸਵੀਰਾਂ ਦੇਖ ਕੇ ਹੈਰਾਨ ਹੋ ਜਾਓਗੇ ਕਿ ਰਿਫਾਈਨਡ, ਬਨਸਪਤੀ, ਕੈਮੀਕਲ ਅਤੇ ਘਿਓ ਦਾ ਫਲੇਵਰ ਪਾ ਕੇ ਘਿਓ ਤਿਆਰ ਕੀਤਾ ਜਾ ਰਿਹਾ ਸੀ। ਅਸੀਂ ਰੈਸਟੋਰੈਂਟਾਂ ਤੇ ਜਾਂਦੇ ਹਾਂ, ਸ਼ੇਕ ਮੰਗਾ ਲੈਂਦੇ, ਉਹ ਫਲੇਵਰ ਪਾ ਕੇ ਦਿੰਦੇ ਆ, ਉਹ ਅਸਲੀ ਫਰੂਟ ਨਹੀਂ ਹੁੰਦਾ, ਉਹਦੇ ਅੰਦਰ ਫਲੇਵਰ ਹੁੰਦਾ। ਇਸੇ ਤਰੀਕੇ ਘਿਓ ਦਾ ਸਿਰਫ ਫਲੇਵਰ ਪਾਇਆ ਜਾ ਰਿਹਾ ਸੀ, ਅਸਲੀ ਘਿਓ ਨਹੀਂ। ਮਤਲਬ ਪੈਸੇ ਅਸਲੀ ਘਿਓ ਦੇ ਤੇ ਕੈਮੀਕਲ ਵਾਲਾ ਘਿਓ ਜਿਹੜਾ ਲੋਕਾਂ ਨੂੰ ਦਿੱਤਾ ਜਾ ਰਿਹਾ ਸੀਗਾ। ਤਾਂ ਸਵਾਲ ਸਿਰਫ ਨਕਲੀ ਘਿਓ ਦਾ ਨਹੀਂ ਹੈ, ਸਵਾਲ ਇਹ ਵੀ ਹੈ ਕਿ ਜਿਨ੍ਹਾਂ ਲੋਕਾਂ ਨੇ ਇਹ ਘਿਓ ਖਰੀਦ ਕੇ ਆਪਣੀ ਰੋਟੀਆਂ ਤੇ ਲਾ ਕੇ ਖਾਧਾ ਹੋਣਾ, ਉਹਨਾਂ ਦੀ ਸਿਹਤ ਨਾਲ ਜਿਹੜਾ ਖਿਲਵਾੜ ਹੋ ਚੁੱਕਾ ਹੈ, ਉਸ ਦੀ ਭਰਪਾਈ ਕੌਣ ਕਰੇਗਾ? ਹਾਲਾਂਕਿ ਪ੍ਰਸ਼ਾਸਨ ਨੇ ਜਿਹੜੀ ਇਹ ਕਾਰਵਾਈ ਕੀਤੀ, ਇਸ ਦੀ ਤਾਰੀਫ ਕਰਦੇ ਹਾਂ, ਪਰ ਪਤਾ ਨਹੀਂ ਪੰਜਾਬ ਵਿੱਚ ਹੋਰ ਕਿੰਨੀਆਂ ਦਰਜਨਾਂ ਜਾਂ ਸੈਂਕੜੇ ਅਜਿਹੀਆਂ ਫੈਕਟਰੀਆਂ ਚੱਲ ਰਹੀਆਂ ਹੋਣੀਆਂ ਜਿਹੜੀਆਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੀਆਂ। ਉਹਨਾਂ ਦੇ ਮਾਲਕਾਂ ਦੀ ਸਹੀ ਜਗ੍ਹਾ ਜਿਹੜੀ ਆ ਉਹ ਸਲਾਖਾਂ ਦੇ ਪਿੱਛੇ ਆ, ਤਾਂ ਕਾਰਵਾਈ ਬਾਕੀ ਸਾਰਿਆਂ ਤੇ ਵੀ ਹੋਣੀ ਚਾਹੀਦੀ ਹੈ। ਇਸ ਕਾਰਵਾਈ ਦੀ ਸ਼ਲਾਘਾ, ਪਰ ਨਾਲ ਦੀ ਨਾਲ ਇਹ ਵੀ ਦੱਸ ਦੇਵਾਂ ਕਿ ਜਿਹੜਾ ਇਹ ਘਿਓ ਆ, ਇਹ ਕਹਿੰਦੇ ਧਾਰਮਿਕ ਸਥਾਨਾਂ ਦੇ ਨੇੜੇ ਜ਼ਿਆਦਾ ਵੇਚਿਆ ਜਾਂਦਾ ਸੀ, ਲੋਕਾਂ ਨੂੰ ਇਹ ਕਹਿ ਕੇ ਕਿ ਕਿਉਂਕਿ ਬਹੁਤੀ ਵਾਰ ਲੋਕ ਧਾਰਮਿਕ ਸਥਾਨਾਂ ਤੇ ਦੀਵੇ ਬਾਲਦੇ ਆ ਤੇ ਉਹਦੇ ਵਿੱਚ ਇਹ ਘਿਓ ਨੂੰ ਵਰਤਿਆ ਜਾਵੇ, ਤਾਂ ਇਹ ਧਾਰਮਿਕ ਆਸਥਾ ਨਾਲ ਵੀ ਖਿਲਵਾੜ ਹੈ। ਸਰੀਰ ਨਾਲ ਤਾਂ ਖਿਲਵਾੜ ਹੈ ਹੀ, ਨਾਲ ਦੀ ਨਾਲ ਧਾਰਮਿਕ ਆਸਥਾ ਨਾਲ ਵੀ ਖਿਲਵਾੜ ਹੈ। ਤਾਂ ਅਜਿਹੇ ਲੋਕ ਜਿਹੜੇ ਇਸ ਤਰੀਕੇ ਨਕਲੀ ਦੁੱਧ, ਨਕਲੀ ਪਨੀਰ, ਨਕਲੀ ਘਿਓ ਬਣਾਉਂਦੇ ਨੇ, ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ ਹੈ। ਤੁਹਾਡੇ ਆਲੇ ਦੁਆਲੇ ਵੀ ਜੇਕਰ ਕੋਈ ਤੁਹਾਨੂੰ ਲੱਗਦਾ ਹੈ, ਤੁਹਾਡੇ ਕੋਲ ਕੋਈ ਸੂਚਨਾ ਹੈ, ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਘੱਟੋ ਘੱਟ ਅਸੀਂ ਆਪਣਾ ਏਰੀਆ ਤਾਂ ਸਾਫ਼ ਕਰੀਏ। ਦਿਖਾਉਣ ਤੁਹਾਨੂੰ ਮੌਕੇ ਦੇ ਪੂਰੀ ਤਸਵੀਰਾਂ।
ਹਰਸਿਮਰ, SHO Chatiwind.
ਅੱਜ ਤੱਕ ਕੀ ਮਾਮਲਾ ਆਇਆ ਤੇ ਕਿੱਥੋਂ, ਕਿਹੜੇ ਇਲਾਕੇ ਦਾ ਹੈ?
ਜੀ, ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਹੈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਹੈ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ 'ਚ ਨਕਲੀ ਘਿਓ ਅੰਦਰੋਂ ਬਰਾਮਦ ਹੋਇਆ।
ਕਿੰਨੇ ਦਿਨਾਂ ਤੋਂ ਟੈਪ ਲੱਗਿਆ ਹੋਇਆ?
ਜੀ, ਇਹ ਚੱਲ ਰਿਹਾ ਸੀ ਸਾਡਾ 3-4 ਦਿਨਾਂ ਤੋਂ ਟਰੈਪ ਚੱਲ ਰਿਹਾ ਸੀਗਾ ਤੇ ਅਸੀਂ ਪੂਰੀ ਰੈਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ, ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲਿਆਂ ਨੂੰ ਬੁਲਾ ਕੇ, ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਹਾਂ ਅੱਜ।
ਕਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ?
ਇਹਦੇ 'ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਆ ਤੇ ਬਾਕੀ ਜੋ ਓਨਰ ਆ ਉਹ ਤਫਤੀਸ਼ ਦਾ ਪਾਰਟ ਆ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਦੇ ਬਾਰੇ ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਜਦੋਂ ਤੁਹਾਡੇ ਵੱਲੋਂ ਛਾਪੇਮਾਰੀ ਕੀਤੀ ਗਈ, ਨੌਜਵਾਨਾਂ ਵੱਲੋਂ ਭੱਜਣ ਦੀ ਕੋਸ਼ਿਸ਼ ਵੀ ਕੀਤੀ?
ਜੀ ਬਿਲਕੁਲ ਜੀ, ਉਹ ਭੱਜਿਆ ਆ, ਉਹਨੂੰ ਭੱਜ ਕੇ ਹੀ ਫੜਿਆ ਗਿਆ ਆ ਸਾਡੇ ਮਤਲਬ ਸਟਾਫ ਵੱਲੋਂ।
ਇਹ ਗੁਰੂ ਘਰਾਂ ਦੇ ਵਿੱਚ ਵੀ ਦੇਸੀ ਘਿਓ ਜ਼ਿਆਦਾ ਸੀ, ਨਕਲੀ ਲੋਕ ਹੋ ਗਏ?
ਹਾਂਜੀ ਬਿਲਕੁਲ ਜੀ, ਇਹ ਬੇਸਿਕਲੀ ਗੁਰੂ ਘਰਾਂ ਦੇ ਅੰਦਰ ਹੀ ਜਾ ਰਿਹਾ ਸੀਗਾ, ਜਿਵੇਂ ਸ਼ਹੀਦਾਂ ਸਾਹਿਬ ਜਾਂ ਆਪਣੇ ਸ਼੍ਰੀ ਦਰਬਾਰ ਸਾਹਿਬ। ਤੇ ਇਹ ਫੂਡ ਸਪਲਾਈ ਵਾਲਿਆਂ ਨੇ ਨਾ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ, ਇਹ ਬਣਾਉਣ ਦਾ ਧੰਦਾ ਚੱਲ ਰਿਹਾ ਸੀ, ਉਹ ਅੱਜ ਆਪਾਂ ਨੂੰ ਹੋ ਗਈ ਹੈ, ਰਿਕਵਰ ਹੋ ਗਈ ਹੈ।
ਕਿੰਨੀ ਘਰ ਸੀਲ ਕਰ ਦਿੱਤਾ ਗਿਆ ਹੁਣ?
ਜੀ ਬਿਲਕੁਲ, ਫੂਡ ਸਪਲਾਈ ਵਾਲੇ ਇਹਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ, ਅਸੀਂ ਇਮੀਡੀਏਟਲੀ FIR register ਕਰ ਰਹੇ ਹਾਂ।
ਕਿੰਨੇ ਲੀਟਰ ਘਿਓ ਫੜਾ ਗਿਆ, ਕੋਈ ਅੰਦਾਜ਼ਾ ਹੈ?
ਕਾਫੀ ਜੀ ਕੁਇੰਟਲ ਸੀ ਘਿਓ ਆ, ਜਿਹਦੀ ਐਗਜ਼ੈਕਟ ਫਿਗਰ ਤੁਹਾਨੂੰ ਜਲਦੀ ਤੋਂ ਜਲਦੀ ਦੱਸ ਦਿੱਤੀ ਜਾਵੇ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਫੈਕਟਰੀ ਕਿੰਨੀ ਦੇਰ?
ਜੀ, ਇਹ ਤਸਦੀਕ ਕਰ ਰਹੇ ਆ, ਕਰ ਲੈਂਦੇ ਆ, ਤਸਦੀਕ ਕਰ ਰਹੇ ਆ, ਤਫਤੀਸ਼ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਦੱਸ ਦਿੰਦੇ ਆ ਵੀ ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਇਹਦੇ ਚ ਕੌਣ-ਕੌਣ ਇਨਵੋਲਵ ਆ।
ਜੀ ਸਰ।
ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਪੰਜਾਬ ਸਰਕਾਰ ਦਾ ਜਿਹੜਾ ਹੈ ਅਡਲਟ੍ਰੇਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ, ਉਹ ਇਸ ਦੇ ਮੁਤਲਕ ਸਾਨੂੰ ਜਿਹੜਾ ਸਿਹਤ ਮੰਤਰੀ ਪੰਜਾਬ ਔਰ ਕਮਿਸ਼ਨਰ ਫੂਡ ਸੇਫਟੀ ਪੰਜਾਬ ਜੀ ਵੱਲੋਂ ਵੀ ਸਖਤ ਹਦਾਇਤਾਂ ਹੈ ਕਿ ਅਸੀਂ ਜਿਹੜਾ ਹੈ ਅਡਲਟ੍ਰੇਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਸੋ ਇਸ ਦੀ ਲੜੀ ਤਹਿਤ ਅੱਜ ਅਸੀਂ ਜਿਹੜਾ ਹੈ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਔਰ ਪੁਲਿਸ ਵਿਭਾਗ ਦੀ ਜਿਹੜੀ ਹੈ ਸਾਂਝੀ ਕਾਰਵਾਈ ਕਰਦੇ ਹੋਏ ਅਸੀਂ ਇੱਥੇ ਇੱਕ ਜੀਕੇ ਫੂਡ ਟ੍ਰੇਡਿੰਗ ਕੰਪਨੀ ਹੈ, ਜਿਸ ਦਾ ਕਿ ਮਾਲਕ ਜਿਹੜਾ Bikramjit Singh son of I think Balwinder Singh ਹੈ, ਔਰ ਇੱਥੇ ਉਹ ਆਪਣਾ ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਘਿਓ ਦਾ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਏਗਾ ਆਬਵੀਅਸਲੀ ਹੈ। ਸੋ ਅੱਜ ਸਾਡੇ ਜਿਹੜੇ ਫੂਡ ਸੇਫਟੀ ਆਫੀਸਰਸ ਨੇ ਔਰ ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕੰਸਰਨਡ ਥਾਣੇ ਚਾਟੀਵਿੰਡ ਦੇ, ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ। ਔਰ ਜਿਹੜੇ ਇਹਦੇ ਸੈਂਪਲਸ ਨੇ, ਚਾਰ ਸੈਂਪਲਸ ਅਸੀਂ ਲੈ ਰਹੇ ਹਾਂ। ਇੱਕ ਇਹਨੇ 15 ਕਿਲੋ ਦੇ ਟੀਨ ਦੇ ਵਿੱਚ ਘਿਓ ਭਰਿਆ ਹੋਇਆ ਸੀ, ਉਹ ਲਿਆ ਹੈ। ਇੱਕ ਇਹਦੇ ਕੋਲ ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਦੇ ਘਿਓ ਦੇ ਪੀਸ ਸੀ।
ਕਿੰਨੇ ਲੀਟਰ ਇਹ ਫੜਿਆ ਗਿਆ?
ਔਰ ਜਿਹੜਾ ਸਾਡੇ ਕੋਲੋਂ ਜਿਹੜਾ ਟੀਨਸ ਸੀਗਾ, 15 ਕਿਲੋ ਦੇ ਟੀਨ ਸੀ, ਉਹਦਾ ਟੋਟਲ 225 ਕਿਲੋ ਬਣਿਆ ਹੈ। ਔਰ ਜਿਹੜਾ ਪੈਕਿੰਗ ਦੇ ਵਿੱਚ ਸੀ, ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਅੱਧਾ ਕਿਲੋ ਕਿਲੋ ਦੀ, ਉਹ ਜਿਹੜਾ ਸਾਡੇ ਕੋਲੋਂ 143। ਸੋ ਟੋਟਲ ਸਾਡੇ ਕੋਲ 368 ਕਿਲੋ ਜਿਹੜਾ ਹੈ ਇਹਦੇ ਕੋਲ ਬਣਿਆ ਹੋਇਆ ਘੀ ਬਰਾਮਦ ਹੋਇਆ। ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ, ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਨ ਸੀ, ਉਹ ਲਗਭਗ 100 ਦੇ ਕਰੀਬ ਉਹ ਵੀ ਹੈ ਟੀਨ, ਸੋ 1.5 ਕੁ ਕੁਇੰਟਲ ਉਹ ਵੀ ਹੈ।
ਜਿਹੜੇ ਫੈਕਟਰੀ ਚੋਂ ਸਪਲਾਈ ਚੱਲ ਗਈ ਹੋਗੀ, ਉੱਥੇ ਵੀ ਇਹ ਕੰਮ?
ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਤੋਂ ਉੱਥੇ ਜਿੱਥੇ ਜਿੱਥੇ ਵੀ ਇਹ ਕਾਨਾ ਜੀ ਘਿਓ ਹੈ, ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਤੋਂ ਰੀਕਾਲ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ, ਇਮੀਡੀਏਟ ਇਫੈਕਟ ਤੋਂ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਤਾਂ ਉਸ ਤੇ ਵੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਹ ਗੋਦਾਮ ਸੀਲ ਕੀਤਾ ਜਾ ਰਿਹਾ ਜੀ?
ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਹਾਂ। ਜਿੰਨਾ ਪ੍ਰੋਡਕਟ ਹੈ, ਅਸੀਂ ਜਿੰਨਾ ਵੀ ਇਹਦਾ ਘਿਓ ਸੀ, ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਕਸਟਡੀ 'ਚ ਦੇ ਰਹੇ ਹਾਂ।